ਖਬਰ ਜ਼ਿਲ੍ਹਾ ਜਲੰਧਰ ਦੇ ਗੁਰਾਇਆ ਸ਼ਹਿਰ ਦੀ ਹੈ, ਜਿੱਥੇ ਵਿਸ਼ਵ ਪ੍ਰਸਿੱਧ ਇਤਿਹਾਸਿਕ ਸ਼੍ਰੀ ਰਾਮ ਮੰਦਰ ਸ਼੍ਰੀ ਰਿਸ਼ੀ ਕੁਟੀਆ ਨੂੰ ਚੋਰਾਂ ਵੱਲੋਂ ਆਪਣਾ ਨਿਸ਼ਾਨਾ ਬਣਾਉਂਦਿਆਂ ਸਫਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸਿਰਫ ਇੰਨਾ ਹੀ ਨਹੀਂ, ਚੋਰਾਂ ਵੱਲੋਂ ਮੰਦਰ ਵਿੱਚ ਬੇਅਦਬੀ ਦੀ ਘਟਨਾ ਨੂੰ ਵੀ ਅੰਜਾਮ ਦਿੱਤਾ ਗਿਆ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਬੇਅਦਬੀ ਦੀ ਇਸ ਪੂਰੀ ਘਟਨਾ ਨਾਲ ਮੰਦਰ ਦੇ ਸੇਵਾਦਾਰਾਂ ਵਿੱਚ ਰੋਸ ਫੈਲ ਗਿਆ ਅਤੇ ਪ੍ਰਸ਼ਾਸਨ ਨੂੰ ਵੀ ਉਹਨਾਂ ਵੱਲੋਂ ਅਲਟੀਮੇਟਮ ਦਿੱਤਾ ਗਿਆ। ਸੇਵਾਦਾਰਾਂ ਦਾ ਕਹਿਣਾ ਹੈ ਕਿ ਸੀਸੀਟੀਵੀ ਕੈਮਰਿਆਂ ਵਿੱਚ ਦੋਸ਼ੀ ਸਾਫ਼-ਸਾਫ਼ ਨਜ਼ਰ ਆ ਰਹੇ ਨੇ। ਉਹਨਾਂ ਕਿਹਾ ਕਿ ਚੋਰ ਤਾਲੇ ਤੋੜ ਕੇ ਮੰਦਰ ਅੰਦਰ ਦਾਖਲ ਹੋਏ ਅਤੇ ਗੋਲਕਾਂ ਵਿੱਚ ਪਏ ਸਾਰੇ ਪੈਸੇ ਕੱਢ ਕੇ ਰਫੂ ਚੱਕਰ ਹੋ ਗਏ।
ਅੱਜ ਜੋ ਰਿਸ਼ੀ ਕੁਟੀਆ ਦੇ ਵਿੱਚ ਸਵੇਰੇ ਦੋ ਵਜੇ ਦੇ ਕਰੀਬ ਸਮਾਧੀਆਂ ਤੇ ਤੇ ਰਾਮ ਮੰਦਿਰ ਵਿੱਚ ਚੋਰੀ ਹੋਈ ਆ, ਇਹ ਚੋਰੀ ਨਹੀਂ ਹੋਈ, ਸਿੱਧਾ ਡਾਕਾ ਪਿਆ ਆ। ਔਰ ਸੈਕੰਡਲੀ ਰਾਮ ਮੰਦਿਰ ਦੀ ਸਿੱਧੀ ਬੇਅਦਬੀ ਹੋਈ ਆ। ਚੱਪਲਾਂ ਦੇ ਨਾਲ ਰਾਮ ਮੰਦਿਰ ਦੇ ਵਿੱਚ ਜਾਣਾ, ਸਾਰੀਆਂ ਸਮਾਧਾਂ ਦੇ ਅੱਗੇ, ਸਾਰੀਆਂ ਸਮਾਧਾਂ ਦੇ ਵਿੱਚ ਰਾਮ ਮੰਦਿਰ ਦੇ ਵਿੱਚ ਜਾਣਾ, ਕੰਧ ਨੂੰ ਪਾੜ ਕੇ ਚੋਰ ਅੰਦਰ ਆਏ ਨੇ। ਔਰ it's not related with ਦਾ ਸਨਾਤਨ ਧਰਮ, ਇਹ ਸਾਰੀਆਂ ਸਾਰੇ ਧਰਮਾਂ ਨਾਲ ਰਿਲੇਟਡ ਮੰਦਿਰ ਆ। ਸਾਰੇ ਧਰਮਾਂ ਦੇ ਲੋਕ ਇੱਥੇ ਆਉਂਦੇ ਨੇ ਔਰ ਬੜੀਆਂ ਖੁਸ਼ੀਆਂ ਲੈ ਕੇ ਜਾਂਦੇ ਨੇ, ਪਰ ਅੱਜ ਸਾਡੀਆਂ ਰੂਹਾਂ ਤੇ ਵਾਰ ਕਰਕੇ ਗਏ ਨੇ ਉਹ। ਬਾਈ ਤਰੀਕ ਤੋਂ ਪਹਿਲਾਂ ਪਹਿਲਾਂ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੂੰ ਫੜਿਆ ਜਾਵੇ। ਪੁਲਿਸ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਆ ਕਿ ਇਹਨਾਂ ਨੂੰ ਫੜਿਆ ਜਾਵੇ। ਜੇ ਕੱਲ ਨੂੰ ਕੋਈ ਵੀ ਇੱਥੇ ਕੋਈ ਪ੍ਰੋਬਲਮ ਹੁੰਦੀ ਹੈ, ਸੰਗਤ ਵਿੱਚ ਕੋਈ ਪ੍ਰੋਬਲਮ ਹੁੰਦੀ ਹੈ, ਤਾਂ ਰਿਸਪੌਂਸੀਬਲ ਅਸੀਂ ਨਹੀਂ ਹੋਵਾਂਗੇ, ਰਿਸਪੌਂਸੀਬਲ ਫਿਰ ਉਹ ਪ੍ਰਸ਼ਾਸਨ ਦੇ ਮੈਂਬਰਸ ਹੋਣਗੇ ਜਿਹੜੇ ਆਏ ਸੀਗੇ।
ਅਸੀਂ ਜਦੋਂ ਸਵੇਰੇ ਸਾਢੇ ਤਿੰਨ ਵਜੇ ਮੰਦਿਰ ਦੇ ਵਿੱਚ ਐਂਟਰੀ ਕੀਤੀ ਆ ਤੇ ਸਾਨੂੰ ਨਹੀਂ ਸੀ ਪਤਾ ਕਿ ਅੰਦਰ ਕੀ ਹੋਇਆ। ਜਦੋਂ ਮੈਂ ਅੰਦਰ ਪਹੁੰਚੀ ਆ ਤੇ ਮੰਦਿਰ ਦੇ ਮੂਹਰੇ ਬਾਬਾ ਜੀ ਖੜੇ ਸੀਗੇ, ਬੜੇ ਮਤਲਬ ਬੜੇ ਅਚੰਭੇ ਦੇ ਵਿੱਚ ਖੜੇ ਸੀ। ਤਾਂ ਮੈਂ ਉਹਨਾਂ ਨੂੰ ਆ ਕੇ ਪੁੱਛਦੀ, "ਮਹਾਰਾਜ ਜੀ, ਬਾਬਾ ਜੀ, क्या हो गया? आप ऐसे खड़े हो और ठंड में इतनी में पाँव नंगे हैं।" तो वो बोल रहे थे कि देखो, सामने घटना घट गई। मैंने देखा तो ਅੰਦਰ ਜਾ ਕੇ ਗੱਲਾ ਉੜਿਆ ਹੋਇਆ ਸੀਗਾ ਸ਼ਿਵਾਂ ਦੇ ਮੰਦਿਰ ਦਾ। ਔਰ ਫਿਰ ਬਾਅਦ ਵਿੱਚ ਜਦੋਂ ਸਾਨੂੰ ਪਤਾ ਲੱਗਿਆ ਕਿ ਸਾਰੇ ਸਮਾਧਾਂ ਦੇ ਵੀ ਗੱਲੇ ਲੈ ਗਏ ਉਡਾ ਕੇ।
ਸਾਰੀਆਂ ਸਮਾਧਾਂ ਵੀ ਓਪਨ ਸੀ।
ਸਾਰੀਆਂ ਸਮਾਧਾਂ ਵੀ ਓਪਨ ਸੀ। ਔਰ ਫਿਰ ਰਾਮ ਮੰਦਿਰ ਦਾ ਵੀ ਉਹਨਾਂ ਨੇ ਤਾਲਾ ਤੋੜਿਆ, ਤੋੜ ਕੇ ਅੰਦਰ ਜਿੱਥੋਂ ਐਂਟਰੀ ਹੁੰਦੀ ਆ, ਦੇਖੋ ਜੀ, ਉਹ ਇਦਾਂ ਆਏ ਆ ਜਿੱਦਾਂ ਕਿ ਉਹਨਾਂ ਨੇ ਪੂਰਾ ਹੀ ਰੇਕੀ ਕੀਤੀ ਆ, ਪੂਰੀ ਤਿਆਰੀ ਦੇ ਨਾਲ ਆਏ ਆ ਕਿ ਉਹਨਾਂ ਨੂੰ ਪਤਾ ਕਿ ਇੱਥੋਂ ਇੱਥੇ ਐਂਟਰੀ ਹੋ ਰਹੀ ਆ। ਸਾਨੂੰ ਨਹੀਂ ਸੀ ਇਦਾਂ ਪਤਾ ਕਿ ਸਾ- ਇੱਥੋਂ ਇਦਾਂ ਐਂਟਰੀਆਂ ਹੁੰਦੀਆਂ, ਉਹਨਾਂ ਨੂੰ ਸਾਰੀ ਪਤਾ ਸੀ। ਪਿੱਛੋਂ ਦੀਵਾਰ ਫਾਂਦ ਕੇ ਉਹ ਆਏ ਆ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਹੀ ਕਵਾਂਗੇ ਕਿ ਸਾਡੇ ਮੰਦਿਰ ਦੀ ਪਲੀਜ਼ ਆ ਕੇ ਉਹਨਾਂ ਨੂੰ ਕਰਨੀ ਚਾਹੀਦੀ ਹੈ, ਪ੍ਰੋਟੈਕਸ਼ਨ ਦੇਣੀ ਚਾਹੀਦੀ ਹੈ, ਕਿਉਂਕਿ ਇੱਥੇ ਬਾਬਾ ਜੀ ਵੀ ਰਹਿੰਦੇ ਆ, ਬੰਦਾ ਅੰਦਰ ਸਾਧੂ ਵੀ ਰਹਿੰਦੇ ਆ, ਉਹਨਾਂ ਨੂੰ ਵੀ ਨੁਕਸਾਨ ਕਰ ਸਕਦੇ ਆ।
ਜਾਨੀ ਨੁਕਸਾਨ ਨਹੀਂ ਹੋਇਆ, ਜਾਨੀ ਨੁਕਸਾਨ ਨਹੀਂ ਹੋਇਆ, ਮਹਾਰਾਜ ਦੀ ਇੰਨੀ ਕਿਰਪਾ ਆ।
ਅੱਜ ਤੇ ਨਹੀਂ ਹੋਇਆ, ਅੱਜ ਤੇ ਨਹੀਂ ਹੋਇਆ, ਲੇਕਿਨ ਅੱਗੇ ਕੁਛ ਵੀ ਹੋ ਸਕਦਾ ਹੈ।
ਯਾ
ਆਪਾਂ ਇਹੀ ਰਿਕੁਐਸਟ ਕਰਦੇ ਹਾਂ ਕਿ ਇੱਥੇ ਪੁਲਿਸ ਨੂੰ ਪ੍ਰੋਟੈਕਸ਼ਨ ਦੇਣੀ ਚਾਹੀਦੀ ਹੈ, ਪ੍ਰਸ਼ਾਸਨ ਸਾਡਾ ਪ੍ਰੋਟੈਕਸ਼ਨ ਦੇਵੇ ਸਾਨੂੰ।
ਕਿ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀ ਗੁਰਾਇਆ, ਜਿੱਥੇ ਕਿ ਅੱਜ ਰਾਤ ਚੋਰਾਂ ਨੇ ਚੋਰੀ ਕੀਤੀ ਔਰ ਪੰਜ ਗੱਲੇ ਜਿਹੜੇ ਸੀ ਉਹ ਚੋਰ ਚੱਕ ਕੇ ਲੈ ਗਏ। ਔਰ ਇਹ ਜਿਹੜਾ ਘਟਨਾ ਹੈ, ਇਹ ਰਾਤ ਦੋ ਵਜੇ ਤੋਂ ਲੈ ਕੇ ਤਿੰਨ ਵਜੇ ਦੇ ਵਿੱਚ ਦੀ ਹੈ। ਇਹ ਉਦੋਂ ਪਤਾ ਲੱਗਾ ਜਦੋਂ ਸਾਡੇ ਪੁਜਾਰੀ ਜੀ ਸਾਢੇ ਤਿੰਨ ਵਜੇ ਉੱਠ ਕੇ ਰੂਟੀਨ ਦੀ ਤਰ੍ਹਾਂ ਜਦੋਂ ਉਹਨੇ ਦੇਖਿਆ ਕਿ ਸ਼ਟਰ ਖੁੱਲ੍ਹੇ ਆ, ਸ਼ਿਵਜੀ ਮੰਦਰ ਦੇ ਵੀ, ਬਾਬਾ ਬਾਲਕ ਦਾਸ ਜੀ ਦੇ ਵੀ, ਰਿਸ਼ੀ ਜੀ ਮਹਾਰਾਜ ਦੇ, ਔਰ ਸਾਰੇ ਦਰਵਾਜ਼ੇ ਖੁੱਲ੍ਹੇ ਹੋਏ ਸਨ। ਚੋਰ ਰੇਲਵੇ ਸਾਈਡ ਤੋਂ ਆ ਕੇ ਉਹਨਾਂ ਨੇ ਪਿੱਛੋਂ ਜਾਲੀ ਵਾਲਾ ਦਰਵਾਜ਼ਾ ਤੋੜਿਆ, ਜਾਲੀ ਵਾਲੀ ਜਿਹੜੀ ਸੀਮਟ ਦੀ ਸੀ ਉਹਨੂੰ ਤੋੜਿਆ ਔਰ ਤੋੜ ਕੇ ਐਂਟਰ ਕੀਤੇ ਔਰ ਉਹਨਾਂ ਨੇ ਸਾਰੇ ਗੱਲੇ ਜਿਹੜੇ ਕਿ ਉਹ ਚੁੱਕ ਕੇ ਲਾਈਨਾਂ ਵੱਲ ਪਿੱਛੇ ਲੈ ਗਏ ਔਰ ਉਸ ਗੱਲਿਆਂ ਦੇ ਵਿੱਚ ਉਹਨਾਂ ਨੇ ਪੈਸੇ ਸਾਰੇ ਕੱਢ ਲਏ ਔਰ ਗੱਲੇ ਪਿੱਛੇ ਛੱਡ ਗਏ। ਔਰ ਸਭ ਤੋਂ ਵੱਡਾ ਦੁੱਖ ਸਾਨੂੰ ਸਾਰਿਆਂ ਭਗਤਾਂ ਨੂੰ ਇਹ ਲੱਗਾ ਕਿ ਜਦੋਂ ਉਹ ਸਾਡੇ ਮੇਨ ਮੰਦਰ, ਜਿਹੜੇ ਰਾਮ ਜੀ ਦਾ ਮੰਦਰ ਹੈ, ਹਨੂਮਾਨ ਜੀ ਦਾ ਹੈ, ਮਾਤਾ ਜੀ ਬੈਠੇ ਆ, ਉਸ ਮੰਦਰ 'ਚ ਬੂਟ ਪਾ ਕੇ, ਜੁੱਤੀਆਂ ਪਾ ਕੇ ਅੰਦਰ ਗਏ। ਉਹਦੇ ਨਾਲ ਸਾਰੇ ਭਗਤਾਂ ਦੀ ਜਿਹੜੀ ਬੜਾ ਠੇਸ ਪਹੁੰਚੀ ਉਹਨਾਂ ਨੂੰ ਕਿ ਜਿਹੜੇ ਅੱਜ ਤੱਕ ਸਿਰਫ ਪੁਜਾਰੀ ਸਾਡੇ ਜਾਂਦੇ ਸੀ ਉਸ ਮੰਦਰ ਦੇ ਵਿੱਚ, ਕਦੀ ਕੋਈ ਗ੍ਰਸਤੀ ਅੱਜ ਤੱਕ ਉਸ ਮੰਦਰ 'ਚ ਨਹੀਂ ਗਿਆ। ਔਰ ਇਹਨਾਂ ਚੋਰਾਂ ਨੇ ਬਹੁਤ ਵੱਡੀ ਬੇਅਦਬੀ ਕੀਤੀ, ਜਿਹੜੀ ਕਿ ਇਹਨਾਂ ਨੇ ਆ ਕੇ ਮੰਦਰ ਸਾਡੇ ਆ ਕੇ ਜੁੱਤੀਆਂ ਪਾ ਕੇ, ਬੂਟ ਪਾ ਕੇ ਜਿਹੜੇ ਅੰਦਰ ਗਏ ਆ। ਇਸ ਨਾਲ ਸਾਡੇ ਸਾਰੇ ਸਮਾਜ ਨੂੰ ਬੜਾ ਦੁੱਖ ਲੱਗਾ ਹੈ। ਔਰ ਅਸੀਂ ਇੱਕ ਹੋਰ ਹੈ ਸੇਵਾਦਾਰਾਂ ਵੱਲੋਂ ਕਿ ਅਗਰ ਕਿਸੇ ਨੂੰ ਇਹਨਾਂ ਦਾ ਪਤਾ ਲੱਗੇ ਤਾਂ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਜਾਏਗਾ ਔਰ ਜਿਹੜਾ ਵੀ ਦੱਸੇਗਾ ਉਹਦਾ ਨਾਂ ਗੁਪਤ ਰੱਖਿਆ ਜਾਏਗਾ। ਸੋ ਸਾਡੀ ਇਹੀ ਮੰਗ ਹੈ ਕਿ ਚੋਰਾਂ ਨੂੰ ਜਲਦੀ ਜਲਦੀ ਫੜਿਆ ਜਾਵੇ ਔਰ ਜਿਹੜੇ ਸਾਡੇ ਭਗਤ ਜਨ ਆ, ਤਾਂ ਕਿ ਉਹਨਾਂ ਦੇ ਮਨ ਨੂੰ ਇਹ ਪਤਾ ਲੱਗੇ ਕਿ ਵਾਕਿਆ ਹੀ ਸਾਡਾ ਪੁਲਿਸ ਪ੍ਰਸ਼ਾਸਨ ਸਹੀ ਕੰਮ ਕਰ ਰਿਹਾ ਹੈ।
ਮੌਕੇ ਤੇ ਪੁੱਜੇ ਐਸਐਚਓ ਸੁਖਦੇਵ ਸਿੰਘ ਨੇ ਕਿਹਾ ਕਿ ਫਿੰਗਰਪ੍ਰਿੰਟ ਟੀਮਾਂ ਦੇ ਐਕਸਪਰਟਸ ਨੂੰ ਬੁਲਾਇਆ ਗਿਆ ਹੈ ਅਤੇ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਹਾਂਜੀ, ਭਗਵਾਨ ਸ਼੍ਰੀ ਰਾਮ ਮੰਦਰ ਜੀ ਦੇ ਵਿੱਚ ਰਿਸ਼ੀ ਕੁਟੀਆ ਗੁਰਾਇਆ ਵਿਖੇ ਜੋ ਚੋਰੀ ਹੋਣ ਦਾ ਸਾਨੂੰ ਨਿਊਜ਼ ਮਿਲੀ ਸੀ, ਅਸੀਂ ਇਮੀਡੀਏਟ ਮੈਂ ਆਪਣੀ ਪੁਲਿਸ ਪਾਰਟੀ ਲੈ ਕੇ ਅਸੀਂ ਮੌਕਾ ਦੇਖਿਆ, ਜੋ ਚਾਰ ਗੋਲਕਾਂ ਤੋੜ ਕੇ ਚੋਰੀ ਕੀਤੀ ਗਈ ਹੈ ਤੇ ਜੋ ਅਸੀਂ ਫਿੰਗਰਪ੍ਰਿੰਟ ਟੀਮ ਵੀ ਪਹੁੰਚ ਰਹੀ ਆ, ਡੰਪ ਵੀ ਮੌਕੇ ਤੇ ਚੱਕਿਆ ਗਿਆ, ਹੋਰ ਵੀ ਸ਼ੱਕੀ ਪੁਰਸ਼ਾਂ ਨੂੰ ਜਿਹੜਾ ਪੁੱਛਗਿੱਛ ਕਰਕੇ ਸੀਸੀਟੀਵੀ ਕੈਮਰਿਆਂ ਨੂੰ ਵੀ ਖੰਗਾਲਿਆ ਜਾ ਰਿਹਾ।
ਅਸੀਂ ਜੋ ਹਰ ਸੰਭਵ ਕੋਸ਼ਿਸ਼ ਕਰਕੇ ਇਸ ਚੋਰੀ ਦੀ ਵਾਰਦਾਤ ਨੂੰ ਜਲਦੀ ਟਰੇਸ ਕਰਾਂਗੇ। ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੋ ਚੋਰ ਰੇਲਵੇ ਲਾਈਨ ਦੇ ਪਿਛਲੀ ਸਾਈਡ ਤੋਂ ਇੱਕ ਸੀਮਿੰਟ ਦੀ ਜਾਲੀ ਨੂੰ ਤੋੜ ਕੇ ਐਂਟਰ ਹੋਏ ਆ, ਉਹ ਜੋ ਚਾਰ ਦੇ ਕਰੀਬ ਗਿਣਤੀ ਸੀਸੀਟੀਵੀ ਕੈਮਰੇ 'ਚ ਦਿਖ- ਦਿਖਾਈ ਦੇ ਰਹੀ ਹੈ। ਕੈਸ਼ ਤਾਂ ਬੰਦ ਗੋਲਕਾਂ ਨੇ, ਜਿਸ ਬਾਰੇ ਕੋਈ ਇਹਨਾਂ ਨੇ ਅੰਦਾਜ਼ਨ ਦੱਸਿਆ ਕਿ ਲੱਖ ਦੇ ਕਰੀਬ ਕੈਸ਼ ਹੋ ਸਕਦਾ ਵਿੱਚ। ਹਾਂਜੀ, ਅਸੀਂ ਐਫ ਆਈ ਆਰ ਲੌਜ ਕਰ ਰਹੇ ਹਾਂ ਜੀ। ਹਾਂਜੀ, ਉਹ ਜੋ ਚੋਰ ਹੁੰਦੇ ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ। ਜੋ ਸ਼ੂ ਪਾ ਕੇ ਉਹਨਾਂ ਨੇ ਐਂਟਰ ਹੋਏ ਆ, ਉਹ ਗੱਲ ਸਾਹਮਣੇ ਆਈ ਆ।